BP ਸੈਟੀ ਚੈੱਕ ਕਰਨ ਲਈ ਨਹੀਂ ਸਰਕਾਰ ਉਹਨੂੰ ਉਪਲਬਧ ਕਰਾ ਰਹੀ, ਤਾਂ ਹੋਰ ਬਾਕੀ ਕੀ ਹੋਣਾ? ਸਾਨੂੰ ਨਿੱਜੀ ਸੁਵਿਧਾਵਾਂ ਦੀ ਲੋੜ ਆ ਥੋੜ੍ਹਾ, ਉਹ ਤਾਂ ਨਹੀਂ ਮਿਲ ਰਹੀ। ਕੋਰਟ ਕਚਹਿਰੀਆਂ ਜਿਹੜੇ ਜਾਂਦੇ ਆ, ਭਾਵੇਂ ਫਾਇਦਾ ਹੋਵੇ ਨਾ ਹੋਵੇ, ਲੋਸ ਤਾਂ ਹੁੰਦਾ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਗੱਲ ਕਰਦੇ ਹਾਂ ਪਿੰਡਾਂ ਦੇ ਵਿਕਾਸ ਦੀਆਂ, ਪਿੰਡਾਂ ਦੀਆਂ ਉਪਲਬਧੀਆਂ ਦੀਆਂ, ਤੇ ਇਸ ਵੇਲੇ ਪਹੁੰਚੇ ਹਾਂ ਪਿੰਡ ਚੱਕ ਸਾਧੂ। ਚੱਕ ਸਾਧੂ 'ਚ ਸਾਡੇ ਨਾਲ ਸਰਪੰਚ ਸਾਹਿਬ ਪਿੰਡ ਦੇ ਮੌਜੂਦ ਨੇ, ਜਿਨ੍ਹਾਂ ਨੇ ਲਗਾਤਾਰ 15 ਸਾਲ ਸਰਪੰਚੀ ਕੀਤੀ ਹੈ, ਤਾਂ ਇੱਕ ਨਾਮਨਾ ਖੱਟਿਆ, ਇੱਕ ਇਲਾਕੇ ਦੇ ਵਿੱਚ ਵੱਖਰੀ ਪਛਾਣ ਬਣਾਈ ਹੈ ਵਿਕਾਸ ਨੂੰ ਲੈ ਕੇ। ਤੇ ਗੱਲ ਕਰਦੇ ਹਾਂ ਵਿਕਾਸ ਦੀਆਂ ਪ੍ਰਾਪਤੀਆਂ ਦੀਆਂ, ਪਿੰਡ ਦੀਆਂ ਪ੍ਰਾਪਤੀਆਂ ਦੀਆਂ, ਤੇ ਪਿੰਡ ਦੇ ਵਿੱਚ ਜੋ ਬਸ਼ਿੰਦੇ ਵਸਨੀਕ ਨੇ, ਕਿੱਦਾਂ ਦਾ ਆਪਸੀ ਵਿੱਚ ਪਿਆਰ ਮੁਹੱਬਤ ਹੈ, ਕਿੱਦਾਂ ਪਿੰਡ ਲੋਕ ਜਿਹੜੇ ਆਪਸ ਵਿੱਚ ਵਿਚਰਦੇ ਨੇ। ਤੇ ਸਰਪੰਚ ਸਾਹਿਬ ਨੂੰ ਸਰਬਸੰਮਤੀ ਨਾਲ ਹੀ ਸਰਪੰਚ ਬਣਾਇਆ ਜਾ ਚੁੱਕਿਆ ਤੇ ਵੋਟਾਂ ਦੇ ਵਿੱਚ ਵੀ ਇਲੈਕਸ਼ਨ ਦੇ ਦੌਰਾਨ ਸਰਪੰਚੀ ਜਿੱਤੀ ਹੋਈ ਹੈ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਤੁਸੀਂ 15 ਸਾਲਾਂ ਤੋਂ ਸਰਪੰਚੀ ਕਰ ਰਹੇ ਹੋ, ਇੱਕ ਪਿੰਡ ਦੇ ਵਿੱਚ ਮੋਹਤਬਰ ਬਸ਼ਿੰਦੇ ਦੇ ਨਾਮ ਨਾਲ ਤੁਸੀਂ ਜਾਣੇ ਜਾਂਦੇ ਹੋ, ਤੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਪਿੰਡ ਚੱਕ ਸਾਧੂ ਦੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਮੈਂ ਸਰਪੰਚੀ ਕਰ ਰਿਹਾ ਸੀ ਸਰਬਸੰਮਤੀ ਨਾਲ।
ਹਾਂਜੀ,
ਉਸ ਤੋਂ ਬਾਅਦ ਮੇਰੇ ਦੋ ਟਰਮਾਂ 'ਚ ਮਿਸਿਸ ਸੀਗੇ, ਮਿਸਿਸ ਸ਼੍ਰੀਮਤੀ ਹਰਜਿੰਦਰ ਕੌਰ।
ਠੀਕ ਹੈ ਜੀ।
ਅਤੇ ਹੁਣ ਤਾਂ ਪੰਚਾਇਤਾਂ ਭੰਗ ਹੋ ਚੁੱਕੀਆਂ ਅਤੇ ਹੁਣ ਅਸੀਂ ਦੇਖਦੇ ਹਾਂ ਕਿ ਕੌਣ ਬੰਦਾ ਨਵਾਂ ਆ ਰਿਹਾ। ਸਾਡੀ ਵੀ ਸੋਚ ਹੈ ਵੀ ਚਲੋ ਨਵਾਂ ਬੰਦਾ ਆਵੇ ਅੱਗੇ, ਵਧੀਆ ਕੰਮ ਕਰੇ, ਸਾਡੇ ਨਾਲੋਂ ਵੀ ਜ਼ਿਆਦਾ ਵਧੀਆ ਕਰੇ। ਅਸੀਂ ਵੀ ਆਪਣੀ ਟਰਮ 'ਚ ਵਧੀਆ ਕੰਮ ਕਰਾਇਆ, ਜਿੰਨੀ ਕੁ ਕੋਸ਼ਿਸ਼ ਸਾਰੇ ਪਿੰਡ ਦੇ ਸਹਿਯੋਗ ਨਾਲ, ਪਿੰਡ ਦੀ ਪੰਚਾਇਤ ਜਿੰਨੇ ਵੀ ਸਾਡੇ ਸਹਿਯੋਗੀ ਸੀ, ਵਧੀਆ ਸਾਡਾ ਸਾਥ ਦਿੱਤਾ ਔਰ ਨਿਰਵਿਘਨ ਕੰਮ ਹੋਇਆ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੇ ਮਤਲਬ ਕੋਈ ਵਿਘਨ ਨਹੀਂ ਪਾਇਆ ਔਰ ਜੋ ਅਸੀਂ ਕਿਹਾ, ਜੋ ਸਾਨੂੰ ਲੋਕਾਂ ਨੇ ਕਿਹਾ, ਉਹ ਅਸੀਂ ਕੀਤਾ, ਜਿੰਨਾ ਕਿ ਵੀ ਵੱਧ ਤੋਂ ਵੱਧ ਕਰ ਸਕੇ ਹੋਈਏ ਟਾਈਮ ਦਿੱਤਾ। ਅਤੇ ਪਿੰਡ 'ਚ ਤਕਰੀਬਨ ਗਲੀਆਂ ਨਾਲੀਆਂ ਦਾ ਕੰਮ ਤਕਰੀਬਨ ਸੰਪੂਰਨ ਹੀ ਹੈ, ਕੋਈ 5-4% ਹੈ ਕਿਤੇ ਨਾ ਕਿਤੇ ਅੰਡਰਗਰਾਊਂਡ ਕੀਤਾ ਹੋਇਆ। ਅਤੇ ਕਮਿਊਨਿਟੀ ਹਾਲ ਹੈ ਦੋ ਸਾਡੇ ਬਣੇ ਹੋਏ, ਸਕੂਲ ਹੈਗਾ ਵਧੀਆ, ਉਹਦੇ ਅਪਗ੍ਰੇਡ ਕਮਰੇ ਵਧੀਆ ਹੈ, ਡਿਸਪੈਂਸਰੀ ਹੈ, ਉਹਨੂੰ ਦੁਬਾਰਾ ਆਪਾਂ ਆਪਣੇ ਟਾਈਮ 'ਚ ਬਣਾਇਆ ਅਤੇ ਹੋਰ ਵੀ ਵੱਧ ਕਮਰੇ ਬਣਾ ਤੇ ਕਿਤੇ।
ਠੀਕ।
ਇੱਕ ਸਾਡੇ ਜੰਝ ਘਰ ਸੀ ਪੁਰਾਣਾ, ਉਹਨੂੰ ਦੁਬਾਰਾ ਰਿਪੇਅਰ ਕੀਤਾ ਜੀ। ਅਤੇ ਪਿੰਡ 'ਚ ਦੋ ਟਿਊਬਵੈੱਲ ਲਗਵਾਏ ਆ ਸਿੰਚਾਈ ਵਾਸਤੇ। ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਸਰਕਾਰਾਂ ਨੇ ਵੀ ਸਾਡੀ ਸਹਿਯੋਗ ਕੀਤਾ ਵਧੀਆ।
ਤੇ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਸਰਪੰਚ ਸਾਹਿਬ ਖੇਤੀਬਾੜੀ ਨਾਲ ਸੰਬੰਧਿਤ ਨੇ, ਇੱਕ ਕਿਸਾਨ ਵੀ ਨੇ, ਜ਼ਿਮੀਂਦਾਰ ਨੇ। ਤੇ ਸਰਪੰਚ ਸਾਹਿਬ, ਜੇ ਆਪਾਂ ਜ਼ਿਮੀਂਦਾਰੀ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਜੋ ਕਿਸਾਨੀ ਹੈ, ਉਹਨਾਂ ਵਾਸਤੇ ਵੀ ਕੋਈ ਉਪਰਾਲੇ ਕੀਤੇ ਗਏ ਸੀ ਤੁਹਾਡੇ ਸਮੇਂ ਦੌਰਾਨ?
ਕਿਸਾਨੀ 'ਚ ਤਾਂ ਆਪਾਂ ਮੇਨ ਤਾਂ ਟਿਊਬਵੈੱਲ ਹੀ ਲਗਵਾ ਕੇ ਦਿੱਤੇ ਜੀ। ਇੱਕ ਡੈਮ ਸਾਡੇ ਲੱਗਾ, ਉਹਨੂੰ ਆਪਾਂ ਚਾਲੂ ਹਾਲਤ 'ਚ ਰਖਾਇਆ ਅਤੇ ਇੱਕ ਸਾਨੂੰ 92 ਦੇ ਵਿੱਚ ਇੱਕ ਬਾਰਾਂਮਾਸੀ ਪ੍ਰੋਜੈਕਟ ਭੂਮੀ ਰੱਖਿਆ ਉਹਨੂੰ ਮਿਲਿਆ ਸੀ।
ਅੱਛਾ ਜੀ। ਹੂੰ।
ਉਹਦਾ ਸਾਨੂੰ ਪਾਣੀ ਦਾ ਪਤਾ ਹੀ ਨਹੀਂ ਸੀ ਕਿੱਦਾਂ ਲਗਾਉਂਦੇ ਆ, ਅਤੇ ਉਹ ਪਾਣੀ ਸਾਡੇ 200 ਕਿੱਲੇ ਨੂੰ ਲੱਗਦਾ ਸੀ ਅਤੇ ਲੋਕਾਂ ਨੂੰ ਥੋੜ੍ਹਾ ਹਰਾ ਹੁਰਾ ਅਸੀਂ ਹੁਸ਼ਿਆਰਪੁਰੋਂ ਲੈਂਦੇ ਸੀ ਅਤੇ ਉਹ ਚੱਲਿਆ ਕਾਫੀ ਵਧੀਆ, ਹੁਣ ਵੀ ਚੱਲ ਰਿਹਾ ਸਾਡੇ ਪ੍ਰੋਜੈਕਟ ਉਹ।
ਠੀਕ। ਠੀਕ।
ਮਤਲਬ ਫਰੀ ਵਾਲਾ ਹੀ ਕੰਮ ਹੈ, ਇਹ ਸਾਨੂੰ ਥੋੜ੍ਹੀ ਜਿਹੀ ਰਿਪੇਅਰ ਲਈ ਖਰਚਾ ਕਰਨਾ ਪੈਂਦਾ, ਉਹ ਵੀ ਅਸੀਂ ਇੱਕ ਨਾ ਮਾਤਰ 20, 25, 30 ਰੁਪਏ ਰੱਖੇ ਹੋਏ ਆ ਘੰਟੇ ਦੇ। ਪਾਣੀ ਵਧੀਆ, ਹੁਣ ਟਿਊਬਵੈੱਲ ਸਾਨੂੰ ਦੋ ਮਿਲ ਗਏ, ਡੈਮ ਦਾ ਪਾਣੀ ਆ।
ਅੱਛਾ ਜੀ।
ਹਾਂਜੀ, ਕੁਛ ਲੋਕਾਂ ਨੇ ਆਪਣੇ ਪਿਛਲੀ ਅਕਾਲੀ ਸਰਕਾਰ ਦੇ ਵਿੱਚ ਸੂਦ ਸਾਹਿਬ ਮੰਤਰੀ ਸੀਗੇ, ਉਹਨਾਂ ਨੇ ਸਾਨੂੰ ਤਕਰੀਬਨ ਮੈਂ ਆਪੇ ਹੀ 20-25 ਟਿਊਬਵੈੱਲ ਚੇਅਰਮੈਨ ਕੋਟੇ 'ਚੋਂ ਲੋਕਾਂ ਨੂੰ ਲੈ ਕੇ ਦਿੱਤੇ।
ਠੀਕ।
ਹਾਂਜੀ, ਉਹਦੇ ਨਾਲ ਵੀ ਕਾਫੀ ਰਾਹਤ ਮਿਲੀ। ਲੋਕ ਹੁਣ ਜਿਹੜੇ ਕਰਦੇ ਆ ਜ਼ਿਮੀਂਦਾਰੇ ਦੇ ਸਿਸਟਮ 'ਚ ਹੈਗੇ ਆ। ਹੁਣ ਉੱਦਾਂ ਤਾਂ ਫਸਲਾਂ ਲਈ ਤਾਂ ਬੜਾ ਔਖਾ।
ਹੂੰ।
ਵੈਸੇ ਹੁਣ ਪਾਪੂਲਰ ਜਾਂ ਬੂਟੇ ਲਗਾ ਰਹੇ ਲੋਕ, ਫਸਲ ਤਾਂ ਜਾਨਵਰ ਸਾਡੇ ਕੰਢੀ ਏਰੀਏ 'ਚ ਬਾਂਦਰ, ਸੂਰ, ਸਾਂਭਰ ਵਗੈਰਾ ਬਹੁਤ ਹੈਗੇ ਆ ਅਤੇ ਉਹਦਾ ਨੁਕਸਾਨ ਜ਼ਿਆਦਾ। ਉਹ ਤਾਂ ਹੈ ਜੀ, ਮਤਲਬ ਵਗਾਰ ਵਾਲੀ ਗੱਲ ਆ ਖੇਤੀ 'ਚ, ਜੇ ਕਹੀਏ ਨਾ ਕੋਈ ਪ੍ਰੋਫਿਟ ਵਾਲਾ ਸੌਦਾ ਨਹੀਂ ਰਿਹਾ। ਇਹ ਹੈ ਕਿ ਅਸੀਂ ਜਿਹੜੇ ਹੁਣ ਜਿਹੜੇ ਬੂਟੇ ਲਗਾ ਰਹੇ ਆ, ਉਹਦਾ ਤੁਹਾਨੂੰ ਫਾਇਦਾ ਹੈ ਸਾਨੂੰ ਥੋੜ੍ਹਾ। ਇੱਕ ਸਾਨੂੰ ਸਰਕਾਰ ਵੱਲੋਂ ਜੰਗਲ, ਅੱਗੇ ਜੰਗਲ ਜਿਹੜਾ ਸੀ ਇਹ ਜੰਗਲਾਤ ਮਹਿਕਮੇ ਦੇ ਅੰਡਰ ਸੀ।
ਹਾਂਜੀ।
ਫਿਰ ਪਿਛਲੇ ਟਾਈਮ ਸਾਡੇ ਸੂਦ ਸਾਹਿਬ ਮੰਤਰੀ ਸੀ, ਉਹਨਾਂ ਨੇ ਮਤਲਬ ਸਾਨੂੰ 1/4 ਪਹਿਲਾਂ ਮਿਲਿਆ ਕਿ ਇਹਦਾ ਜੋ ਵੀ ਰੈਵਨਿਊ ਆਉਂਦਾ ਉਹ ਇਹਨਾਂ ਨੂੰ 25% ਦਿਓ। ਅਤੇ ਜੇ 2-3 ਲੱਖ ਦਾ ਵਿਕਦਾ ਸੀ, ਸਾਡੇ ਕੋਲ ਹੀ ਰਹਿੰਦਾ ਸੀ, ਅਸੀਂ ਉਹਨੂੰ ਪਿੰਡ ਦੀ ਡਿਵੈਲਪਮੈਂਟ ਲਈ ਕਰਦੇ ਸੀ। ਫਿਰ ਹੁਣ ਸਾਨੂੰ ਫੁੱਲ ਦੇ ਦਿੱਤਾ ਉਹਨਾਂ ਨੇ ਕਿ ਤੁਸੀਂ ਸਾਰੇ ਜੰਗਲ ਜਿੰਨੇ ਵੀ ਹੈਗੇ ਆ, ਜੋ ਆਮਦਨ ਆਉਂਦੀ ਆ, ਉਹ ਤੁਸੀਂ ਇਹਨੂੰ ਪਿੰਡ 'ਚ ਵਰਤੋ। ਉਹਦੇ ਲਈ ਅਲੱਗ ਇੱਕ ਜੁਆਇੰਟ ਫੋਰੈਸਟ ਮੈਨੇਜਮੈਂਟ ਕਮੇਟੀ ਬਣਾਈ ਹੋਈ ਆ।
ਹੂੰ।
ਉਹਦੇ ਸਾਡੇ ਕੋਲ ਪ੍ਰਧਾਨ ਆ ਬਕਾਇਦਾ, ਉਹਦੇ ਸੈਕਟਰੀ ਗਾਰਡ ਕਰਦੇ ਆ ਉਹਦਾ ਦੇਖ ਰੇਖ। ਵਧੀਆ ਸਿਸਟਮ ਹੈ, ਮਤਲਬ ਸਾਡਾ ਪਿੰਡ ਵੈਸੇ ਵੀ ਵਧੀਆ ਜੀ, ਮਤਲਬ ਇੱਕ ਦੂਸਰੇ ਨਾਲ ਅੱਛੇ ਸੰਬੰਧ ਹੈ, ਕਿਸੇ ਦੇ ਨਾਲ ਕੋਈ ਇੱਦਾਂ ਦੀ ਗੱਲ ਹੈ ਨਹੀਂ, ਪਿਆਰ ਮੁਹੱਬਤ ਬਹੁਤ ਹੈ।
ਜਿੱਦਾਂ ਸਰ ਇਹ ਜੰਗਲੀ ਜਾਨਵਰਾਂ ਦੀ ਤੁਸੀਂ ਗੱਲ ਕੀਤੀ ਹੈ, ਜੰਗਲੀ ਜਾਨਵਰ ਆ ਜਾਂਦਾ ਕੰਢੀ ਏਰੀਆ, ਜਿੰਨੇ ਵੀ ਆਲੇ ਦੁਆਲੇ ਪਿੰਡ ਕੰਢੀ 'ਚ ਪੈਂਦੇ ਨੇ, ਕੋਈ ਸਰਪੰਚਾਂ ਦੀ ਆਪਸੀ ਤਾਲਮੇਲ ਦੇ ਨਾਲ ਕੋਈ ਇੱਕ ਮੀਟਿੰਗ ਕਰਕੇ ਇਸ ਸੰਬੰਧੀ ਕੋਈ ਵਿਉਂਤਬੰਦੀ ਕੀਤੀ ਗਈ ਕਿ ਨਹੀਂ ਹੈ ਤੱਕ?
ਸਭ ਕਿਹਾ ਤਾਂ ਬਹੁਤ ਸਭ, ਜਦੋਂ ਵੀ ਕੋਈ ਮੰਤਰੀ ਆਉਂਦੇ ਆ, ਪਰ ਉਹ ਵੀ ਮਤਲਬ ਇੱਥੇ ਤਾਂ ਪੂਰਾ ਆਸ਼ਵਾਸਨ ਦੇ ਕੇ ਜਾਂਦੇ, ਮੁੜ ਕੇ ਫਿਰ ਛੁੱਟੀ ਹੋ ਜਾਂਦੀ, ਕੋਈ ਧਿਆਨ ਨਹੀਂ ਦਿੱਤਾ ਕਦੀ ਵੀ। ਪਰ ਅਸੀਂ ਚਾਹੁੰਦੇ ਕਿ ਜਿੱਦਾਂ ਫੈਂਸਿੰਗ ਹੋ ਜਾਵੇ, ਮਤਲਬ ਆਪਣੇ ਜੰਗਲ ਦੀ ਫੈਂਸਿੰਗ ਕਰ ਲੈਣ ਜਾਂ ਸਾਡੇ ਖੇਤਾਂ ਦੀ ਕਲੱਬਰੇਸ਼ਨ ਕਰਕੇ ਜਿੱਦਾਂ ਜ਼ਿਮੀਂਦਾਰ 100-200 ਕਿੱਲੇ ਦੀ ਕਰ ਦੇਣ, ਉਹਦੇ ਲਈ ਕਾਫੀ ਰਾਹਤ ਮਿਲ ਸਕਦੀ ਹੈ।
ਪਰ ਨਹੀਂ ਹੋਇਆ ਕੁਛ ਵੀ ਸਰ। ਆ ਵੀ ਮਤਲਬ ਗੱਲਾਂ ਦੇ ਕਰ ਕਰਕੇ ਦੱਸੀ ਜਾਂਦੇ ਸੀ, ਕੋਈ ਐਡਾ ਹੈ ਨਹੀਂ।
ਇੰਨੇ ਲੰਮੇ ਸਮੇਂ ਤੋਂ ਸਰਪੰਚੀ ਕਰਦੇ ਆ ਰਹੇ ਹੋ ਤੇ ਪਿੰਡ ਦੇ ਵਿੱਚ ਦੀ ਜੇ ਗੱਲ ਕਰਦੇ ਹਾਂ ਤੇ ਕੋਈ ਜਿੱਦਾਂ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਸ਼ੁਰੂ ਕੀਤੇ ਗਏ ਸੀ ਜਾਂ ਡਿਸਪੈਂਸਰੀਆਂ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਪਿੰਡ ਦੇ ਵਿੱਚ ਜੋ ਪਿੰਡ ਵਾਸੀਆਂ ਨੂੰ ਇੱਕ ਲੋੜ ਮਹਿਸੂਸ ਹੁੰਦੀ ਹੈ, ਬੱਸਾਂ ਦੀ ਕਮੀ ਹੁੰਦੀ ਹੈ ਜਾਂ ਹੋਰ ਇਸ ਤਰ੍ਹਾਂ ਚੀਜ਼ਾਂ ਜਿਨ੍ਹਾਂ ਤੋਂ ਪਿੰਡ ਵਾਂਝਾ, ਕਿਵੇਂ ਦੇਖਦੇ ਹੋ ਉਹਨਾਂ ਚੀਜ਼ਾਂ ਨੂੰ?
ਮੁਹੱਲਾ ਕਲੀਨਿਕ 'ਚ ਵੀ ਸਾਡੇ ਤਾਂ ਸਮਝ ਤੋਂ ਨਹੀਂ ਆਇਆ, ਸਾਡੇ ਤਾਂ ਕੋਈ ਬੈਨੀਫਿਟ ਇੱਧਰ ਮਿਲਿਆ ਨਹੀਂ ਕੋਈ ਵੀ, ਐਵੇਂ ਕਹੀਏ। ਖੜਕਾਂ ਹੋਈ ਆ, ਉਹ ਵੀ ਪਹਿਲਾਂ ਇੱਕ ਡਿਸਪੈਂਸਰੀ ਸੀ ਐਜ it, ਮਤਲਬ ਉਹਨੂੰ ਹੀ ਮਤਲਬ ਉਹਨਾਂ ਨੇ ਉਹਦਾ ਨਾਮ ਦੇ ਦਿੱਤਾ। ਪਰ ਹੁਣ ਥੋੜ੍ਹੀ ਜਿਹੀ ਸੁਵਿਧਾ ਹੈ, ਪਤਾ ਨਹੀਂ ਕਹਿੰਦੇ ਹੀ ਆ, ਮੈਂ ਸੁਣਿਆ, ਪਰ ਮਿਲੀ ਨਹੀਂ ਅਜੇ ਤੱਕ ਕਿਸੇ ਨੂੰ ਇੰਨੀ ਸੁਵਿਧਾ ਜਿੰਨੀ ਚਾਹੀਦੀ ਆਪਾਂ ਨੂੰ।
ਠੀਕ।
ਮਤਲਬ ਜਿੱਦਾਂ ਹਰ ਇੱਕ ਚੀਜ਼ ਜੇ ਡਿਸਪੈਂਸਰੀ ਬਣੇ ਤਾਂ ਉੱਥੇ ਅਵੇਲੇਬਲ ਹੋਵੇ, ਪਰ ਉਹਨਾਂ ਕੋਲ ਉਹ ਸਮਾਨ ਹੀ ਹੈ ਨਹੀਂ ਜਿਹੜਾ ਚਾਹੀਦਾ ਉਹਨਾਂ ਨੂੰ ਵਿਚਾਰਿਆਂ ਨੂੰ। ਕਿ ਮੈਂ ਇੱਕ ਦਿਨ ਕਹਿ ਰਿਹਾ BP set ਸਾਨੂੰ ਲੈ ਕੇ ਦਿਓ, ਮੈਂ ਫਿਰ ਉਹ ਕਿਹਾ ਬੰਦਿਆਂ ਨੂੰ, ਮੈਂ ਕਿਹਾ BP set ਇਹਨਾਂ ਨੂੰ ਦਿਓ ਲੈ ਕੇ। ਹੁਣ ਜੇ BP set ਹੀ ਚੈੱਕ ਕਰਨ ਲਈ ਨਹੀਂ ਸਰਕਾਰ ਉਹਨਾਂ ਨੂੰ ਉਪਲਬਧ ਕਰਾ ਰਹੀ, ਤਾਂ ਹੋਰ ਬਾਕੀ ਕੀ ਹੋਣਾ?
ਜੀ।
ਹਾਂ, ਉਹ ਮਤਲਬ ਇੱਦਾਂ ਦੀ ਚੀਜ਼ਾਂ ਦਾ ਕਾਫੀ ਹੈਗੀ ਹੈ ਕਮੀ ਜੀ ਕਿਤੇ ਨਾ ਕਿਤੇ। ਹੁਣ ਸਾਡੇ ਡਿਸਪੈਂਸਰੀ, ਆਯੁਰਵੈਦ ਡਿਸਪੈਂਸਰੀ, ਉੱਥੇ ਡਾਕਟਰ ਆ ਉਹ 2 ਦਿਨ ਆਉਂਦੇ, ਅਤੇ ਜਦ ਕਿ ਰੈਗੂਲਰ ਚਾਹੀਦਾ ਕਿ ਡਾਕਟਰ ਉੱਥੇ ਪੱਕਾ ਇੱਕ ਲੱਗੇ ਡਾਕਟਰ।
ਜੀ।
ਜਦ ਕਿ ਇੱਥੇ 10 ਪਿੰਡਾਂ ਦਾ ਇਹਨਾਂ ਟੱਚ ਸੀ। ਅਸੀਂ ਛੋਟੇ ਹੁੰਦੇ ਸੀ, 40 ਕੁ ਸਾਲ ਪਹਿਲਾਂ ਦੀ ਗੱਲ ਹੈ, ਅਤੇ ਡਾਕਟਰ ਅਤੇ 3 ਪੋਸਟਾਂ ਸੀ, ਇੱਕ ਕੰਪਾਊਂਡਰ ਸੀ ਅਤੇ ਇੱਕ ਫਾਰਮਾਸਿਸਟ ਸੀ, ਅਤੇ ਕਾਫੀ ਲੋਕਾਂ ਨੂੰ ਸਹੂਲਤ ਮਿਲਦੀ ਸੀ। ਅਤੇ ਆਪਾਂ ਜਿਹੜੀ ਐਲੋਪੈਥੀ ਲੈ ਰਹੇ ਹਾਂ ਉਹ ਤੋਂ ਵੀ ਰਾਹਤ ਮਿਲਦੀ ਸੀ। ਆਯੁਰਵੈਦ ਹੁਣ ਦਵਾਈਆਂ ਤਾਂ ਹੈ, ਪਰ ਜੇ ਡਾਕਟਰ ਸਾਹਿਬ ਇੱਥੇ ਨਹੀਂ ਆਉਣਗੇ, ਇੱਕ ਦੋ ਦਿਨ ਆਉਣਗੇ, ਉਹਨਾਂ ਦੀ ਵੀ ਮਜਬੂਰੀ ਆ, ਉਹਨਾਂ ਦੀ ਡਿਊਟੀ ਉੱਧਰ ਵੀ ਲੱਗੀ ਆ। ਇਹ ਹੈ ਥੋੜ੍ਹੀ ਜਿਹੀ ਕਿ ਸੁਵਿਧਾਵਾਂ ਦੀ ਕਮੀ ਹੈਗੀ ਹੈ ਜੀ ਪਿੰਡਾਂ 'ਚ, ਕਾਫੀ ਪ੍ਰੋਬਲਮ ਆ।
ਤੇ ਜੰਝ ਘਰ ਜਿੱਦਾਂ ਕਿ ਪਹਿਲੇ ਸਮਿਆਂ ਵਿੱਚ ਹੁੰਦੇ, ਬਰਾਤਾਂ ਰੁਕਦੀਆਂ ਸੀ ਆ ਕੇ, ਤੇ ਪੋਸਟ ਆਫਿਸ ਵੀ ਪੁਰਾਣੇ ਸਮਿਆਂ ਦੇ ਵਿੱਚ ਹੁੰਦੇ ਸੀ ਤੇ ਡਾਕੀਆ ਡਾਕ ਲਾਇਆ ਹੈ ਨਾ।
ਹਾਂਜੀ, ਹਾਂਜੀ, ਇਹ 47 ਤੋਂ ਪਹਿਲਾਂ ਦਾ ਹੀ ਹੈ ਜੀ। ਹਾਂ ਪਹਿਲਾਂ, ਹਾਂਜੀ ਪਹਿਲਾਂ ਦੇ ਮੇਰੇ ਫਾਦਰ ਸਾਹਿਬ ਸੀ ਇੱਥੇ ਪੋਸਟ ਆਫਿਸ 'ਚ ਪਹਿਲਾਂ।
ਅੱਛਾ ਜੀ।
ਹਾਂਜੀ, ਅਤੇ ਉਹ ਰਿਟਾਇਰ ਹੋਏ, ਇੱਥੋਂ ਹੀ ਰਿਟਾਇਰ ਹੋਏ। ਕਾਫੀ ਸੁਵਿਧਾਵਾਂ ਹੈਗੀਆਂ, ਮਤਲਬ ਆਹ ਜਿਹੜੀਆਂ ਹੈਗੀਆਂ ਸਾਨੂੰ ਨਿੱਜੀ ਸੁਵਿਧਾਵਾਂ ਦੀ ਲੋੜ ਆ ਥੋੜ੍ਹਾ, ਉਹ ਤਾਂ ਨਹੀਂ ਮਿਲ ਰਹੀਆਂ ਜਿਹੜੀਆਂ ਲੋਕਾਂ ਨੂੰ ਚਾਹੀਦੀਆਂ ਜੀ।
ਜੇ ਖੇਡ ਪੱਖੋਂ ਦੇਖੀਏ ਤਾਂ ਗਰਾਊਂਡਾਂ ਦਾ ਕਿੱਦਾਂ ਦੀ ਵਿਵਸਥਾ ਬੱਚਿਆਂ ਦੇ ਖੇਡਣ ਵਾਸਤੇ?
ਗਰਾਊਂਡ ਸਾਡੇ ਕੋਲ ਜ਼ਮੀਨ ਘੱਟ ਹੈ ਜੀ, ਸਾਡੀ ਆਪਣੀ ਪੰਚਾਇਤ ਦੀ ਪ੍ਰੋਪਰਟੀ ਘੱਟ ਹੈ, ਪਰ ਹੈ ਮਤਲਬ ਕਿਤੇ ਕਨਾਲ ਆ ਜਾਂ 2-4 ਕਨਾਲਾਂ, ਪਰ ਜਿੱਥੇ ਹੈਗੀ ਆ ਉੱਥੇ ਜਰਾ ਉਹ ਹੈ ਨਹੀਂ, ਲੋਕ ਜਾਂ ਬੱਚੇ ਜਾਂਦੇ ਵੀ ਨਹੀਂ ਦੂਰ।
ਅੱਛਾ, ਜ਼ਮੀਨ।
ਅਸੀਂ ਕਿਹਾ ਸੀ ਸਾਨੂੰ ਪ੍ਰੋਜੈਕਟ ਪਿਛਲੀ ਵਾਰ ਜਿੰਪਾ ਜੀ ਮੰਤਰੀ ਜੀ ਕਹਿੰਦੇ ਸੀ ਕਿ ਇੱਥੇ ਤੁਹਾਨੂੰ ਦੇ ਦਿੰਦੇ ਹਾਂ ਜਿੰਮ, ਸੌਰੀ ਸਟੇਡੀਅਮ। ਅਸੀਂ ਉਹਨਾਂ ਨੂੰ, ਸਾਡੇ ਕੋਲ ਇੱਕ 16 ਕਿੱਲੇ ਆ, ਸਾਡੇ ਸੰਨ 47 ਤੋਂ ਪਹਿਲਾਂ ਦੀ ਆਬਾਦੀ ਸੀਗੀ ਮੁਸਲਮਾਨਾਂ ਦੀ, ਅਤੇ ਉਹ 16 ਕਿੱਲੇ ਜੰਗਲਾਤ ਕੋਲ ਹੀ ਸੀਗੇ। ਜਦੋਂ ਮੈਂ ਸਰਪੰਚ ਬਣਿਆ ਫਿਰ 16 ਕਿੱਲੇ ਉਹ ਮੇਰਾ ਸਹਿਯੋਗੀ ਹੈ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਸੀ ਪਤਾ, ਉਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਦੀ ਜ਼ਮੀਨ ਹੈਗੀ ਆ, ਅਤੇ ਮੈਂ ਕਿਹਾ ਦਿਖਾਓ। ਫਿਰ ਦੇਖੀ ਤਾਂ ਆਪਾਂ ਨੂੰ ਪੰਚਾਇਤ ਦੇ ਅੰਡਰ ਕਰਾ ਤਾ। ਉਹ 'ਚੋਂ ਤਕਰੀਬਨ 16 ਕਿੱਲੇ ਲਾ ਲਓ, ਮੈਂ ਕਿਹਾ ਲੈ ਲਓ 5-6 ਕਿੱਲੇ ਤੁਸੀਂ ਬਣਾ ਦਿਓ।
ਹੂੰ
ਪਰ ਹਜੇ ਤੱਕ ਉਹ ਸਿਰਫ ਨਾਂ ਰੌਲੇ 'ਚ ਹੀ ਰਿਹਾ, ਨਹੀਂ ਕੁਛ ਉੱਥੇ ਨਾ ਕੋਈ ਇੱਦਾਂ ਦੀ ਗੱਲ ਹੋਈ ਨਹੀਂ, ਜਿੱਦਾਂ ਕੋਈ ਪ੍ਰੋਜੈਕਟ ਆਇਆ ਨਹੀਂ। ਕਿਹਾ ਜ਼ਰੂਰ ਆ ਕਈ ਵਾਰੀ ਕਿ ਜੀ ਬਣਾਉਣਾ ਬਣਾਉਣਾ, ਦੇਖਣ ਆਏ, ਪਰ ਹੁਣ ਜਿਹੜੀ ਕਾਰਆਮਦਨ ਚੀਜ਼ ਆ ਉਹ ਉੱਥੇ ਅਸੀਂ ਸਟੇਡੀਅਮ ਬਣਾ ਖਾਲੀ ਛੱਡ ਦਿਆਂਗੇ। ਮੈਂ ਜਿਹੜੀ ਬੇਕਾਰ ਪਈ ਉਹਨੂੰ ਕਰਾ ਲਓ, ਪਰ ਨਹੀਂ ਕੀਤਾ ਕਿਸੇ ਨੇ ਕੁਛ ਵੀ।
ਹੂੰ
ਜੇ ਹੋਵੇ ਸਟੇਡੀਅਮ ਵਗੈਰਾ ਇੱਦਾਂ ਦਾ ਤਾਂ ਬੱਚਿਆਂ ਦਾ ਰੁਝਾਨ ਤਾਂ ਜਾਂਦਾ ਹੀ ਹੈ ਜੀ।
ਜੀ।
ਜੇ ਹੋਵੇ ਹੀ ਕੁਛ ਨਾ ਤਾਂ ਫਿਰ ਬੱਚੇ ਵੀ ਉੱਧਰ ਨੂੰ ਧਿਆਨ ਕੱਢ ਦਿੰਦੇ ਜੀ।
ਤੇ ਪਿੰਡਾਂ ਦੇ ਆਪਸੀ ਜਿਹੜਾ ਭਾਈਚਾਰਾ ਉਹ ਕਿਵੇਂ ਦਾ ਦੇਖਣ ਨੂੰ ਮਿਲਦਾ ਜੀ?
ਸਾਡੇ ਭਾਈਚਾਰੇ 'ਚ ਜੀ ਐਨ ਵਧੀਆ, ਇੱਕ ਦੂਸਰੇ ਦੇ ਸਹਿਯੋਗ ਨਾਲ ਚੱਲਦੇ, ਕੋਈ ਇੱਦਾਂ ਦੀ ਹੈ ਨਹੀਂ, ਬੜਾ ਸਾਂਝ ਵਧੀਆ ਹੈਗੀ, ਕੋਈ ਕਿਸੇ ਦਾ ਐਡਾ ਮਤਲਬ ਡਿਸਪਿਊਟ ਨਹੀਂ ਹੈ ਜੀ। ਸਾਨੂੰ ਨਹੀਂ ਬਹੁਤੀ ਲੋੜ ਪੈਂਦੀ ਮਤਲਬ ਡਿਸਪਿਊਟ ਪਵੇ, ਥਾਣੇ ਤੱਕ ਵੀ ਬਹੁਤ ਘੱਟ ਜਾਂਦੇ।
ਹੂੰ। ਅੱਛਾ, ਪਿੰਡ 'ਚ ਹੀ ਫੈਸਲੇ ਨਿਬੇੜ ਕੇ ਖਤਮ ਕੰਮ।
ਹਾਂ, ਮਤਲਬ 90% ਜਿਹੜੇ ਜਾਂਦੇ ਆ ਫਿਰ ਨੁਕਸਾਨ ਕਰਾ ਕੇ ਆਉਂਦੇ ਆ ਜੀ।
ਠੀਕ।
ਹਾਂਜੀ, ਉਹ ਫਿਰ ਕੋਰਟ ਕਚਹਿਰੀਆਂ ਜਿਹੜੇ ਜਾਂਦੇ ਆ, ਭਾਵੇਂ ਫਾਇਦਾ ਹੋਵੇ ਨਾ ਹੋਵੇ, ਪਰ ਲੋਸ ਤਾਂ ਹੁੰਦਾ ਹੀ ਹੈ ਜੀ। ਇੱਥੇ ਫਾਇਦਾ ਹੀ ਹੁੰਦਾ ਪਿੰਡ 'ਚ ਜੀ, ਆ ਭਾਈਚਾਰੇ 'ਚ। ਪਰ ਹੈ ਵਧੀਆ ਜੀ, ਸਾਡੇ ਭਾਈਚਾਰਾ ਬਹੁਤ ਵਧੀਆ ਹੈਗਾ, ਕਿਸੇ ਨੂੰ ਕੋਈ ਇੱਦਾਂ ਦਾ ਨਹੀਂ ਹੈਗਾ। ਜੇ ਕਿਸੇ ਦੀ ਪ੍ਰੋਬਲਮ ਆਉਂਦੀ ਆ ਤਾਂ ਸਾਰੇ ਹੀ ਮਤਲਬ ਉੱਧਰ ਨੂੰ ਸਿੱਧੇ ਹੋ ਜਾਂਦੇ ਵੀ ਚਲੋ ਆਪਾਂ ਦੇਖੀਏ। ਇਹ ਨਹੀਂ ਹੈਗਾ ਵੀ ਉਹਦੀ ਹੋਈ ਆ ਤਾਂ ਮੈਨੂੰ ਨਹੀਂ ਪ੍ਰੋਬਲਮ, ਮੈਂ ਕਿਉਂ ਜਾਵਾਂ। ਇਹ ਹੈ ਪਿੰਡਾਂ 'ਚ। ਸਾਡਾ ਪਿੰਡ ਸਾਨੂੰ ਵਧੀਆ ਜੀ, ਮੈਂ ਤਾਂ ਦੇਖਿਆ ਆਸੇ ਪਾਸੇ ਦੇ ਪਿੰਡਾਂ ਨਾਲੋਂ ਅਸੀਂ ਬਹੁਤ ਚੰਗੇ ਹਾਂ ਜੀ, 99% ਚੰਗੇ ਆ, ਮੈਂ ਕਹੀਏ ਜੀ, ਇਹ 'ਚ ਕੋਈ ਸ਼ੱਕ ਨਹੀਂ।
ਪਿੰਡਾਂ ਦੀਆਂ ਮਹਿਲਾਵਾਂ ਲਈ ਇੱਕ ਯੋਜਨਾ ਤਿਆਰ ਕੀਤੀ ਗਈ ਸੀ, ਇੱਕ ਸਰਕਾਰ ਵੱਲੋਂ ਕਦਮ ਚੁੱਕਿਆ ਗਿਆ ਸੀ ਕਿ ਘਰ ਬੈਠਿਆਂ ਨੂੰ ਕੰਮ ਦੇਣ ਦੀ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾਵੇ, ਤਾਂ ਜੋ ਜਿਹੜੀਆਂ ਬੇਰੁਜ਼ਗਾਰ ਮਹਿਲਾਵਾਂ ਨੇ ਜਾਂ ਕੋਈ ਤਲਾਕਸ਼ੁਦਾ ਨੇ ਜਾਂ ਜਿਨ੍ਹਾਂ ਦੇ ਹਸਬੈਂਡ ਨਹੀਂ ਹੈ, ਉਹਨਾਂ ਨੂੰ ਇੱਕ ਰੁਜ਼ਗਾਰ ਮਿਲ ਸਕੇ। ਅਤੇ ਇਸ ਤਰ੍ਹਾਂ ਦਾ ਕੋਈ ਵਿਵਸਥਾ ਕੀਤੀ ਗਈ ਪਿੰਡ ਦੇ ਵਿੱਚ?
ਨਹੀਂ ਕੋਈ ਕੀਤੀ ਹੈ ਜੀ। ਹੁਣ ਮੈਂ ਟ੍ਰੇਨਿੰਗਾਂ ਦੋ ਲਗਵਾਈਆਂ, ਬੁਟੀਕ ਦੀ ਲਗਵਾਈ ਹੈ, ਇੱਕ ਡੈਰੀ ਦੀ ਲਗਵਾਈ ਹੈ, ਅਤੇ ਲੋਕ ਕਰ ਰਹੇ ਆ। ਮਤਲਬ ਮੈਂ ਤਾਂ ਕਿਹਾ ਸੀ ਵੀ ਲੋਨ ਨਾਲੋਂ ਤੁਸੀਂ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਕਰੋ, ਜ਼ਿਆਦਾ ਲੋਨ 'ਚ ਨਾ ਪਾਓ, ਉਹ ਤੋਂ ਅੱਗੇ ਕਰੋ ਵਧੀਆ, ਜਦੋਂ ਤੁਹਾਨੂੰ ਸਮਝ ਲੱਗ ਜਾਏਗੀ।
ਜੀ
ਹੁਣ ਕਈ ਵਾਰੀ ਨਵਾਂ ਕੰਮ ਆਪਾਂ ਕਰੀਏ ਤਾਂ ਉਹਦੇ ਲਈ ਆਪਾਂ ਵੱਧ ਕਰਜ਼ਾ ਲੈ ਲਈਏ, ਫਿਰ ਮੁੜ ਕੇ ਲੋਸ ਹੁੰਦਾ ਜੀ।
ਜੀ।
ਅਤੇ ਇਹ ਬੈਂਕ ਮੈਨੇਜਰ ਵੀ ਆਏ ਸੀ ਸਾਡੇ ਇੱਕ, ਜਿਹੜੇ ਡਾਇਰੈਕਟਰ ਹੈਗੇ ਆ ਭਾਟੀਆ ਜੀ, ਅੱਜ ਕੱਲ੍ਹ ਜਿਹੜੀ ਟ੍ਰੇਨਿੰਗ ਦਿੰਦੇ ਬੈਂਕ ਵੱਲੋਂ, PNB ਵੱਲੋਂ, ਅਤੇ ਉਹਨਾਂ ਨੇ ਮੇਰੇ ਦੋ ਤਿੰਨ ਉੱਥੇ ਲਗਵਾਏ, ਕੈਂਪ ਲਗਵਾਏ, ਖੜਕਾਂ 'ਚ ਵੀ ਲਗਵਾਏ।
ਅੱਛਾ ਜੀ, ਠੀਕ।
ਪਰ ਨਰੇਗਾ ਦਾ ਕੰਮ ਵੀ ਸਾਡੇ ਤਕਰੀਬਨ 12 ਮਹੀਨੇ ਚੱਲਦਾ ਰਹਿੰਦਾ, ਜੰਗਲਾਤ 'ਚ ਬੂਟੇ ਲੱਗਦੇ ਆ, ਜੰਗਲਾਤ ਪੱਖੋਂ ਵੀ ਕਾਫੀ ਕੰਮ ਮਿਲਦਾ ਜੀ। ਇੱਕ ਸਾਡੇ ਸੈਂਟਰ ਸਰਕਾਰ ਵੱਲੋਂ 11 ਲੱਖ ਦੇ ਕਰੀਬ ਗ੍ਰਾਂਟ ਆਈ ਸੀ, ਸਾਂਝਾ ਜਲ ਤਲਾਬ ਬਣਾਇਆ ਸੀਗਾ ਅਤੇ ਉਹਦੇ ਵਿੱਚ ਵੀ ਨਰੇਗਾ 'ਚ ਲੋਕਾਂ ਨੂੰ ਕਾਫੀ ਮਤਲਬ ਆਰਥਿਕ ਪੱਖੋਂ ਮਜ਼ਬੂਤੀ ਮਿਲੀ ਆ। ਸਾਡੇ ਇੱਕ ਦੋ ਚੈੱਕ ਡੈਮ ਭੂਮੀ ਰੱਖਿਆ ਸੋਇਲ ਕੰਜ਼ਰਵੇਸ਼ਨ ਵੱਲੋਂ ਬਣੇ ਆ, ਉਹਦੀ ਰਿਪੇਅਰ ਲਈ ਜਿੱਦਾਂ ਸਿਲਟ ਨੂੰ ਬਚਾਇਆ ਮਤਲਬ ਰੋਕਿਆ ਜਾਵੇ ਅਤੇ ਉਹਦੇ ਲਈ ਵੀ ਰਿਪੇਅਰ ਲਈ ਕਾਫੀ ਨਰੇਗਾ 'ਚ ਕੰਮ ਆਉਂਦਾ। ਉਹ ਸਿੱਧੇ ਨਹੀਂ ਠੇਕੇਦਾਰ ਨੂੰ ਦਿੰਦੇ, ਨਰੇਗਾ 'ਚ ਹੀ ਮਿਲਦਾ ਅਤੇ ਉਹ ਤਕਰੀਬਨ ਚੱਲਦਾ ਹੀ ਰਹਿੰਦਾ ਕੰਮ ਸਾਡੇ 12। ਇਹ ਆ ਵੀ 100 ਦਿਨ ਦਾ ਹੈਗਾ ਕਾਰਡ ਇੱਕ, ਅਤੇ 100 ਦਿਨ ਤੋਂ ਵੱਧ ਵੀ ਉਹਨਾਂ ਨੂੰ ਜੇ ਮਿਲ ਜਾਵੇ ਕੰਮ ਤਾਂ ਉਹ ਕਰਦੇ ਆ। ਹਾਂਜੀ, ਇੱਥੇ ਕੰਮ ਦੀ ਨਹੀਂ ਕਮੀ ਹੈਗੀ ਕੋਈ ਵੀ।
ਹੋਰ ਕੋਈ ਸਰ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਸਾਡੇ ਵੱਲੋਂ ਤਾਂ ਇਹੀ ਮੈਸੇਜ ਹੈ ਜੀ ਕਿ ਜਿਹੜੀ ਵੀ ਨਵੀਂ ਪੰਚਾਇਤ ਬਣਦੀ ਆ, ਅਸੀਂ ਉਹਦਾ ਪੂਰਾ ਸਹਿਯੋਗ ਕਰਾਂਗੇ। ਕਿੱਥੇ ਵੀ ਸਾਡੀ ਲੋੜ ਪੈਂਦੀ ਆ, ਅਸੀਂ ਪਿੰਡ ਦੇ ਭਾਈਚਾਰੇ ਨੂੰ ਔਰ ਆਪਣੇ ਪਿੰਡ ਨੂੰ ਪੂਰਾ ਮਤਲਬ ਨਾਮ ਲਈ ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ ਹਰਦਮ। ਸਾਡੇ ਵੱਲੋਂ ਤਾਂ ਇਹੀ ਹੈ ਕਿ ਜਿਹੜਾ ਵੀ ਮਰਜ਼ੀ ਬਣੇ, ਪਿੰਡ ਦੀ ਭਲਾਈ ਲਈ ਅਸੀਂ ਉਹਦੇ ਨਾਲ ਖੜ੍ਹੇ।